ਦੋਸਤੋ, ਅਸੀਂ ਹਾਜ਼ਰ ਹਾਂ ਤੁਹਾਡੇ ਲਈ ਇੰਟਰਸਟਿੰਗ gk quiz ਲੈ ਕੇ। ਸਵਾਲ ਨੰਬਰ 1, ਕਿਸ ਜੀਵ ਦੀ ਅੱਖ ਖਰਾਬ ਹੋਣ ਤੇ ਦੂਸਰੀ ਆ ਜਾਂਦੀ ਹੈ? ਤੁਹਾਡੇ ਆਪਸ਼ਨ ਹਨ ਘੋਗਾ, ਸੱਪ ਅਤੇ ਕੀੜੀ। ਇਸ ਦਾ ਜਵਾਬ ਹੈ ਜੀ ਘੋਗਾ। ਸਵਾਲ ਨੰਬਰ 2, ਜਿਰਾਫ ਦੀ ਉਮਰ ਦੀ ਗਣਨਾ ਕਿਸ ਤੋਂ ਕੀਤੀ ਜਾ ਸਕਦੀ ਹੈ? ਤੁਹਾਡੇ ਆਪਸ਼ਨ ਹਨ ਪੂਛ ਦੀ ਲੰਬਾਈ, ਸਰੀਰ ਦੇ ਧੱਬਿਆਂ ਦਾ ਰੰਗ ਅਤੇ ਪੈਰਾਂ ਦੀ ਲੰਬਾਈ। ਇਸ ਦਾ ਜਵਾਬ ਹੈ ਜੀ ਸਰੀਰ ਦੇ ਧੱਬਿਆਂ ਦਾ ਰੰਗ। ਸਵਾਲ ਨੰਬਰ 3, ਕਿਹੜੀ ਸਬਜ਼ੀ ਖਾਣ ਨਾਲ ਸਭ ਤੋਂ ਜ਼ਿਆਦਾ ਖੂਨ ਵੱਧਦਾ ਹੈ? ਤੁਹਾਡੇ ਆਪਸ਼ਨ ਹਨ ਪਿਆਜ਼, ਚੁਕੰਦਰ ਅਤੇ ਪਾਲਕ। ਇਸ ਦਾ ਜਵਾਬ ਹੈ ਜੀ ਚੁਕੰਦਰ। ਸਵਾਲ ਨੰਬਰ 4, ਉਹ ਕਿਹੜਾ ਦੇਵਤਾ ਸੀ ਜੋ ਰਾਵਣ ਦੇ ਡਰ ਕਾਰਨ ਕਾਂ ਬਣ ਗਿਆ ਸੀ? ਤੁਹਾਡੇ ਆਪਸ਼ਨ ਹਨ ਯਮ, ਵਾਯੂ ਅਤੇ ਸ਼ਨੀ। ਇਸ ਦਾ ਜਵਾਬ ਹੈ ਜੀ ਯਮ। ਸਵਾਲ ਨੰਬਰ 5, ਦੁਨੀਆ ਦਾ ਪਹਿਲਾ ਇਨਸਾਨ ਕਿਸ ਦੇਸ਼ ਵਿੱਚ ਪੈਦਾ ਹੋਇਆ ਸੀ? ਤੁਹਾਡੇ ਆਪਸ਼ਨ ਹਨ ਨੇਪਾਲ, ਜਾਪਾਨ ਅਤੇ ਅਫਰੀਕਾ। ਇਸ ਦਾ ਜਵਾਬ ਹੈ ਜੀ ਅਫਰੀਕਾ। ਸਵਾਲ ਨੰਬਰ 6, ਕਿਸ ਫਲ ਦਾ ਉਪਯੋਗ ਜੁੱਤਾ ਸਾਫ਼ ਕਰਨ ਲਈ ਕੀਤਾ ਜਾਂਦਾ ਸੀ? ਤੁਹਾਡੇ ਆਪਸ਼ਨ ਹਨ ਜਾਮੁਨ, ਕੇਲਾ ਅਤੇ ਪਪੀਤਾ। ਇਸ ਦਾ ਜਵਾਬ ਹੈ ਜੀ ਕੇਲਾ। ਸਵਾਲ ਨੰਬਰ 7, ਆਲੂ ਖਾਣ ਨਾਲ ਕਿਹੜੀ ਸਮੱਸਿਆ ਹੋ ਸਕਦੀ ਹੈ? ਤੁਹਾਡੇ ਆਪਸ਼ਨ ਹਨ ਗੈਸ ਦੀ, ਕਬਜ਼ ਦੀ ਅਤੇ ਪੇਟ ਦਰਦ ਦੀ। ਇਸ ਦਾ ਜਵਾਬ ਹੈ ਜੀ ਗੈਸ ਦੀ। ਸਵਾਲ ਨੰਬਰ 8, ਕਿਹੜਾ ਜੀਵ ਅੱਗ ਵਿੱਚ ਜਲਣ ਤੇ ਬੰਬ ਦੀ ਤਰ੍ਹਾਂ ਫਟਦਾ ਹੈ? ਤੁਹਾਡੇ ਆਪਸ਼ਨ ਹਨ ਤਿਤਲੀ, ਤਿਲਚਟਾ ਅਤੇ ਮੱਕੜੀ। ਇਸ ਦਾ ਜਵਾਬ ਹੈ ਜੀ ਮੱਕੜੀ। ਸਵਾਲ ਨੰਬਰ 9, ਰਾਤ ਨੂੰ ਲਾਲ ਦਿਖਣ ਵਾਲਾ ਗ੍ਰਹਿ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਸ਼ਨੀ ਗ੍ਰਹਿ, ਮੰਗਲ ਗ੍ਰਹਿ ਅਤੇ ਬੁੱਧ ਗ੍ਰਹਿ।
ਇਸ ਦਾ ਜਵਾਬ ਹੈ ਜੀ ਮੰਗਲ ਗ੍ਰਹਿ। ਸਵਾਲ ਨੰਬਰ 10, ਪੀਲਾ ਗੁਲਾਬ ਕਿੱਥੇ ਪਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਭਾਰਤ, ਰੂਸ ਅਤੇ ਜਾਪਾਨ। ਇਸ ਦਾ ਜਵਾਬ ਹੈ ਜੀ ਭਾਰਤ। ਸਵਾਲ ਨੰਬਰ 11, ਸਾਹ ਸੱਤ ਨਾ ਰਹਿਣਾ ਮੁਹਾਵਰੇ ਦਾ ਕੀ ਅਰਥ ਹੈ? ਤੁਹਾਡੇ ਆਪਸ਼ਨ ਹਨ ਬਹੁਤ ਕਮਜ਼ੋਰ ਹੋ ਜਾਣਾ, ਮਰ ਜਾਣਾ ਅਤੇ ਸਾਹ ਚੜ੍ਹਨਾ। ਇਸ ਦਾ ਜਵਾਬ ਹੈ ਜੀ ਬਹੁਤ ਕਮਜ਼ੋਰ ਹੋ ਜਾਣਾ। ਸਵਾਲ ਨੰਬਰ 12, ਭਾਰਤ ਦੀ ਖੋਜ ਕਿਸਨੇ ਕੀਤੀ ਸੀ? ਤੁਹਾਡੇ ਆਪਸ਼ਨ ਹਨ ਅਬਦੁਲ ਮਜੀਦ, ਵਾਸਕੋ ਡੀ ਗਾਮਾ ਅਤੇ ਅਲ ਬੇਰੂਨੀ। ਇਸ ਦਾ ਜਵਾਬ ਹੈ ਜੀ ਵਾਸਕੋ ਡੀ ਗਾਮਾ। ਦੋਸਤੋ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।